Audio Jungle.
ਚਿੱਟੇ ਦੀ ਖਾਤਰ ਜੋੜੇ ਦੇ ਵੱਲੋਂ ਛੇ ਮਹੀਨੇ ਦਾ ਮਾਸੂਮ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ ਤੇ ਹੁਣ ਬੱਚਾ ਲੈਣ ਦੇ ਲਈ ਪਤੀ ਪਤਨੀ ਪੁਲਿਸ ਦੇ ਕੋਲ ਪਹੁੰਚੇ ਨੇ। ਬੁਢਲਾਡਾ ਦੇ ਪਤੀ ਪਤਨੀ ਨੇ ਚਿੱਟੇ ਦੇ ਖਾਤਰ ਆਪਣੇ ਛੇ ਮਹੀਨੇ ਦਾ ਜਿਗਰ ਦਾ ਟੁਕੜਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਤੇ ਢਾਈ ਮਹੀਨੇ ਬੀਤਣ ਤੋਂ ਬਾਅਦ ਮਾਸੂਮ ਦੀ ਮਾਂ ਨੂੰ ਆਪਣੀ ਔਲਾਦ ਵੇਚਣ ਦਾ ਪਛਤਾਵਾ ਹੁੰਦਾ ਹੈ ਤੇ ਥਾਣਾ ਬਰੇਟਾ ਵਿਖੇ ਉਸ ਦੇ ਵੱਲੋਂ ਅਰਜ਼ੀ ਲਾਈ ਗਈ। ਨਸ਼ੇੜੀ ਪਤੀ ਪਤਨੀ ਦੇ ਵੱਲੋਂ ਛੇ ਮਹੀਨੇ ਦਾ ਮਾਸੂਮ ਜਿਹੜਾ ਵੇਚਿਆ ਜਾਂਦਾ ਸੀ ਤੇ ਜਿਸ ਪਰਿਵਾਰ ਨੇ ਗੋਦ ਲਿਆ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਬੱਚਾ ਅਸੀਂ ਗੋਦ ਲਿਆ ਹੈ, ਖਰੀਦਿਆ ਨਹੀਂ ਹੈ। ਥਾਣਾ ਬਰੇਟਾ ਤੇ ਸੀਆਈਏ ਸਟਾਫ ਮਾਨਸਾ ਦੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮਾਸੂਮ ਦੀ ਮਾਂ ਦੱਸਿਆ ਜਾ ਰਿਹਾ ਹੈ ਕਿ ਸਟੇਟ ਲੈਵਲ ਦੀ ਪਹਿਲਵਾਨ ਵੀ ਹੈ ਤੇ ਪਤੀ ਪਤਨੀ ਕਰੀਬ ਦੋ ਸਾਲ ਤੋਂ ਚਿੱਟਾ ਲਾ ਰਹੇ ਨੇ ਤੇ ਮਾਂ ਕਿਸੇ ਵੇਲੇ ਰਾਜ ਪੱਧਰੀ ਪਹਿਲਵਾਨੀ ਖੇਡ ਚੁੱਕੀ ਹੈ। ਦੋਵੇਂ ਪਤੀ ਪਤਨੀ ਇੰਸਟਾਗ੍ਰਾਮ ਤੇ ਮਿਲਦੇ ਨੇ, ਦੋਸਤੀ ਹੁੰਦੀ ਹੈ, ਪਿਆਰ ਹੁੰਦਾ ਹੈ ਤੇ ਪਹਿਲੀ ਔਲਾਦ ਹੁੰਦੀ ਹੈ, ਪਰ ਚਿੱਟੇ ਦੇ ਖਾਤਰ ਇਹਨਾਂ ਦੇ ਵੱਲੋਂ ਔਲਾਦ ਹੀ ਵੇਚ ਦਿੱਤੀ ਗਈ ਤੇ ਉਧਰ ਦੂਜਾ ਪਰਿਵਾਰ ਯਾਨੀ ਕਿ ਗੋਦ ਲੈਣ ਵਾਲਾ ਪਰਿਵਾਰ ਵੀ ਮੀਡੀਆ ਸਾਹਮਣੇ ਆਇਆ ਹੈ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ, ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ ਆ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
Son of Gulzar Singh Khadal ਪਿੰਡ ਤੋਂ ਸੀ। ਇਹਨਾਂ ਦੇ ਬੱਚਾ ਸੀ, ਇਹਦੀ ਵਾਈਫ ਗੁਰਮਨ ਕੌਰ। ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ ਆਫ ਚਰਨਦਾਸ ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ, ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ। ਉਹਨਾਂ ਦੀ ਜਾਨ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਨੇ ਲੈ ਲਿਆ। ਉਹਨਾਂ ਨੇ ਇਲਾਜ ਵੀ ਕਰਾਇਆ ਪੰਦਰਾਂ ਵੀਹ ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ। ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ।
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ।
ਸਰ, ਇੱਕ ਨਿਊਜ਼ 'ਚ ਚੱਲ ਰਿਹਾ ਜਿਹੜਾ ਵੀ ਅਸੀਂ ਇਹ ਨਸ਼ਾ ਲੈਂਦੇ ਸੀ ਜਾਂ ਅਸੀਂ ਨਸ਼ਾ ਕਰਦੇ ਸੀ, ਇਹ ਕੋਈ
ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਾਂ ਵੀ ਕਰਦੇ ਨੇ, ਪਰ ਉਹ ਸਾਡੇ ਕੋਲ ਜੇ ਆਈ ਨਹੀਂ ਕੋਈ ਗੱਲਬਾਤ। ਪਹਿਲਾਂ ਕਿਤੇ ਕਰਦੇ ਸੀਗੇ, ਉਦੋਂ ਦਵਾਈ ਦਵਾਈ ਉਹਨਾਂ ਨੇ ਲੈ ਲਈ ਸੀਗੀ, ਅਹ ਪੁਲਿਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ, ਤੇ ਚਾਰ ਪੰਜ ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਆ ਇਹ।
ਕੋਈ ਪੈਸੇ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਵੀ ਇੱਕ ਸੀ?
ਨਹੀਂ, ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ। ਉਹ ਤਾਂ ਵੈਸੇ ਹੀ ਉਹ ਬੱਚੇ ਦਾ ਇਲਾਜ ਜਾਂ ਉਹਦਾ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਿਹਾ, ਹਸਪਤਾਲ ਜਾਂ ਦਾਖਲ ਸੀਗਾ, ਉਹਦੀ ਉਹ ਹੈਗੀ ਆ ਕੋਈ ਉਹ ਨਹੀਂ।
ਹੁਣ ਆਪਾਂ ਅਲਟੀਮੇਟਲੀ ਕੀ ਕਾਰਵਾਈ ਕਰ?
ਅਲਟੀਮੇਟਲੀ ਬਾਲ ਵਿਭਾਗ ਵਾਲੇ ਆ ਗਏ ਇੱਥੇ, ਉਹ ਦੱਸਦੇ ਆ, ਬਾਕੀ ਦੂਸਰੇ ਉਹਨਾਂ ਦੀ ਅਮ, ਮਾਂ ਪਿਓ ਦੀ ਬ- ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਊਗਾ, ਜੇ ਤਾਂ ਜਿੱਧਰਲੇ ਪਾਸੇ ਨੂੰ ਚੱਲੂਗੀ ਕੋਈ ਗੱਲਬਾਤ, ਉਹ ਹੋ ਜਾਊਗੀ ਕਾਰਵਾਈ, ਨਹੀਂ ਉਹਨਾਂ ਨੂੰ ਆਪਦਾ ਸੈਟੀਸਫਾਈ ਕਰ।
ਫਿਲਹਾਲ ਬੱਚਾ ਜੀ ਆਪਣੀ ਕਸਟਡੀ 'ਚ ਹੈ ਜਾਂ?
ਹੈ ਬੱਚਾ ਬੱਚਾ ਆਰਤੀ ਕੋਲੇ, ਵਾਈਫ ਆਫ ਸੰਜੂ ਕੋਲੇ, ਉਹਨਾਂ ਕੋਲੇ ਆ ਤੇ ਇੱਥੋਂ ਗਏ ਨੇ ਤੇ ਠੀਕ ਠਾਕ ਆ ਬੱਚਾ, ਬੱਚੇ ਦੀ ਕੋਈ ਗੱਲ ਨਹੀਂ।
ਜੀ।
ਉਹ ਬਾਲ ਵਿਭਾਗ ਹੁਣ ਉਹਨਾਂ ਦੀ ਬਣ ਗਈ ਜ਼ਿੰਮੇਵਾਰੀ, ਜੇ ਕੋਈ ਵੀ ਉਹਨੂੰ ਦੁੱਖ ਤਕਲੀਫ ਹੁੰਦੀ ਆ ਉਹਨੂੰ ਸਾਂਭਣਗੇ ਜਾਂ ਉਹਨਾਂ ਤੋਂ ਸੰਭਾਉਣਗੇ। ਅਜੇ ਬੱਚਾ ਉਹਨਾਂ ਦੇ ਕੋਲੇ ਹੀ ਆ।